ਪਿਛਲੇ ਦਿਨੀਂ ਮਲੇਰਕੋਟਲਾ ਇਨਕਮ ਟੈਕਸ ਵਾਲੀ ਗਲੀ ਦੇ ਵਿੱਚ ਜਦੋਂ ਇੱਕ ਪਰਿਵਾਰ ਵਿਆਹ ਸਮਾਗਮ ਦੇ ਵਿੱਚ ਜਾਂਦਾ, ਘਰ ਨੂੰ ਤਾਲਾ ਮਾਰ ਕੇ, ਤਾਂ ਇੱਕ ਘੰਟੇ ਦੇ ਵਿੱਚ ਵਿੱਚ ਉਹਨਾਂ ਦੇ ਘਰ ਦੇ ਵਿੱਚ ਰੱਖੇ ਕੀਮਤੀ ਅ, ਗਹਿਣੇ, ਉਹ ਸੋਨੇ ਦੇ ਤੇ ਚਾਂਦੀ ਦੇ ਤੇ ਕੁਝ ਕੈਸ਼, ਚੌਦਾਂ ਲੱਖ ਜਿਹੜੀ ਹੈਗੀ ਆ ਉਹਦੀ ਕੀਮਤ ਬਣਦੀ ਸੀ, ਉਹ ਚੋਰੀ ਹੋ ਜਾਂਦੀ ਹੈ ਤੇ ਘਰ ਦੇ ਬੰਦੇ ਜਦੋਂ ਵਾਪਸ ਪਰਿਵਾਰ ਆਉਂਦਾ ਤਾਂ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਪੁਲਿਸ ਵੱਲੋਂ ਕਿਹਾ ਜਾ ਸਕਦਾ ਹੈ ਕਿ ਕੁਝ ਹੀ ਸਮੇਂ ਬਾਅਦ ਉਸ ਚੋਰ ਨੂੰ, ਇਕਲੌਤੇ ਚੋਰ ਨੂੰ, ਜਿਸ ਤੇ ਪਹਿਲਾਂ ਵੀ ਵੱਖ ਮਾਮਲੇ ਦਰਜ ਨੇ, ਉਹਨੂੰ ਗ੍ਰਿਫਤਾਰ ਕੀਤਾ ਤੇ ਸੋਨਾ ਬਰਾਮਦ ਕੀਤਾ। ਸਾਡੇ ਨਾਲ ਡੀਐਸਪੀ ਮਲੇਰਕੋਟਲਾ ਮਨਜੀਤ ਮਨ ਜੀ, ਬਹੁਤ ਵੱਡੀ ਕਾਮਯਾਬੀ। ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ, ਤੁਸੀਂ ਚੋਰ ਨੂੰ ਇੰਨੀ ਜਲਦੀ ਦਬੋਚ ਲਿਆ, ਉਹ ਵੀ ਪ੍ਰੋਫੈਸ਼ਨਲ ਚੋਰ ਹੋ ਜੀ।
ਅ, ਜੀ ਬਿਲਕੁਲ ਜੀ, ਜਦ ਹੀ ਸਾਨੂੰ ਇਹ ਇਤਲਾਹ ਮਿਲੀ ਤਾਂ ਫੌਰਨ ਸਾਡੀ ਟੀਮਸ ਉੱਥੇ ਮੌਕੇ ਤੇ ਪਹੁੰਚੀਆਂ ਤੇ ਅਸੀਂ ਜਿਹੜੇ ਇਹਨਾਂ ਦੇ ਮੁਦਈ ਨੇ ਮਹਿਬੂਬ ਅਖਤਰ ਜੀ, ਉਹਨਾਂ ਦੇ ਬਿਆਨ ਦੇ ਆਧਾਰ ਤੇ ਦੋ ਸੌ ਬਹੱਤਰ ਨੰਬਰ ਐਫ ਆਈ ਆਰ, ਚੋਰੀ ਦੀ ਐਫ ਆਈ ਆਰ ਤਿੰਨ ਸੌ ਇਕੱਤੀ ਚਾਰ, ਤਿੰਨ ਸੌ ਪੰਜ, ਤਿੰਨ ਸੌ ਚੌਵੀ ਬੀ ਐਨ ਐਸ ਦੀ ਅਸੀਂ ਇਮੀਡੀਏਟਲੀ ਰਜਿਸਟਰ ਕੀਤੀ ਤੇ ਵੱਖ-ਵੱਖ ਅਸੀਂ ਟੀਮਸ ਡਿਪਿਊਟ ਕੀਤੀਆਂ, ਜਿਹਦੇ ਵਿੱਚ ਟੈਕਨੀਕਲ ਟੀਮ ਸੀਗੀਆਂ ਸਾਡੀਆਂ, ਸੀਸੀਟੀਵੀ ਸਰਵੇਲੈਂਸ ਟੀਮ ਸੀਗੀਆਂ ਤੇ ਨਾਲ ਹੀ ਜਿਹੜੀਆਂ ਹਿਊਮਨ ਰਿਸੋਰਸਿਸ ਹੈਗੀਆਂ ਨੇ, ਹਿਊਮਨ ਇੰਟੈਲੀਜੈਂਸ ਹੈ, ਉਹ ਟੀਮਸ ਵੀ ਅਸੀਂ ਲਗਾ ਦਿੱਤੀਆਂ ਸੀਗੀਆਂ। ਤੇ ਉਹ ਉਸੇ ਲੜੀ ਦੇ ਵਿੱਚ ਹੀ ਸਾਨੂੰ ਇਹਦੇ ਵਿੱਚ ਸਾਨੂੰ ਸਫਲਤਾ ਹਾਸਲ ਹੋਈ ਹੈ, ਜਿਹੜੇ ਜਿਸ ਜਿਸ ਵਿੱਚ ਅਸੀਂ ਦੋਸ਼ੀ ਨੂੰ ਟਰੇਸ ਕਰ ਪਾਏ ਹਾਂ ਤੇ ਦੋਸ਼ੀ ਮੁਹੰਮਦ ਸਾਦਿਕ ਹੈ, ਇਸ ਨੂੰ ਅਸੀਂ ਅਰੈਸਟ ਕੀਤਾ ਤੇ ਅਰੈਸਟ ਕਰਕੇ ਜਿਹੜੀ ਉਹਨਾਂ ਨੇ ਚੋਰੀ ਕੀਤੀ ਸੀਗੀ ਸਾਰੀ, ਉਹ ਸਾਰੀ ਅਸੀਂ ਰਿਕਵਰ ਕੀਤੀ ਹੈ, ਜਿਹਦੇ ਵਿੱਚ ਸੋਨੇ ਚਾਂਦੀ ਦੇ ਜਿਹੜੇ ਗਹਿਣੇ ਨੇ ਅ, ਉਹ ਅਸੀਂ ਰਿਕਵਰ ਕਰ ਲਏ ਹੈ।
ਬਾਕੀ ਸਰ ਰਿਮਾਂਡ ਵੀ ਲਿਆ ਜਾ ਰਿਹਾ, ਹੋਰ ਵੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਅ, ਜੀ ਬਿਲਕੁਲ ਜੀ, ਉਸ ਨੂੰ ਅਸੀਂ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਫਰਦਰ ਜਿਹੜੀ ਹੈ ਹੋਰ ਰਿਕਵਰੀ ਹੈ ਪੈਂਡਿੰਗ ਹੈਗੀ ਹੈ, ਉਸ ਨੂੰ ਵੀ ਅਸੀਂ ਕਰਾਂਗੇ ਤੇ ਜੇ ਇਸ ਨੇ ਕੋਈ ਹੋਰ ਚੋਰੀਆਂ ਕੀਤੀਆਂ ਨੇ, ਉਹ ਵੀ ਅਸੀਂ ਅੱਗੇ ਲੈ ਕੇ ਆਵਾਂਗੇ। ਸਾਨੂੰ ਜਿੰਨਾ ਪਤਾ ਲੱਗਿਆ ਕਿ ਇਹਨੇ ਪਹਿਲਾਂ ਵੀ ਅ, ਤਕਰੀਬਨ ਛੇ ਚੋਰੀਆਂ ਕੀਤੀਆਂ ਨੇ, ਤਾਂ ਛੇ ਵੱਖ-ਵੱਖ ਐਫ ਆਈ ਆਰਸ ਇਹਦੇ ਉੱਪਰ ਰਜਿਸਟਰਡ ਹੈਗੀਆਂ ਨੇ, ਜਿਹਦੇ ਵਿੱਚ ਇਹ ਮਲੇਰਕੋਟਲਾ ਦੇ ਵਿੱਚ ਚਾਰ ਐਫ ਆਈ ਆਰਸ ਨੇ ਤੇ ਇੱਕ ਅਹਿਮਦਗੜ੍ਹ ਦੇ ਵਿੱਚ ਤੇ ਇੱਕ ਧੂਰੀ ਏਰੀਆ ਦੇ ਵਿੱਚ ਇਸਨੇ ਚੋਰੀ ਕੀਤੀ ਸੀ।
ਸਰ, ਪੁਲਿਸ ਦੀ ਕਹਿ ਸਕਦੇ ਹਾਂ ਕਿ ਪੂਰੀ ਮੁਸਤੈਦੀ ਦੇ ਨਾਲ ਚੋਰ ਫੜਿਆ ਗਿਆ ਜੀ, ਕਾਮਯਾਬੀ ਪੁਲਿਸ ਮਲੇਰਕੋਟਲਾ ਬਣਦੀ ਆ, ਪਰ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਬਈ ਆਲੇ ਦੁਆਲੇ ਕੈਮਰੇ ਨਹੀਂ ਸੀ, ਇਹਦੇ ਵਰਗੇ ਬੜੀ ਦਿੱਕਤ ਪਰੇਸ਼ਾਨੀ ਹੈ। ਕੀ ਕਹੋਗੇ ਲੋਕਾਂ ਨੂੰ?
ਅਹ ਜੀ ਬਿਲਕੁਲ, ਜਿਵੇਂ ਸ਼ਹਿਰ ਦੇ ਵਿੱਚ ਸਾਡੇ ਆਲਰੇਡੀ ਪ੍ਰੋਜੈਕਟਸ ਜਾਰੀ ਨੇ, ਜਿਹਦੇ ਵਿੱਚ ਅਸੀਂ ਪੂਰੇ ਸ਼ਹਿਰ ਨੂੰ ਕਵਰ ਕਰ ਰਹੇ ਹਾਂ ਸੀਸੀਟੀਵੀ ਰਾਹੀਂ, ਤਾਂ ਕਿ ਕ੍ਰਾਈਮ ਡਿਟੈਕਸ਼ਨ 'ਚ ਹੈਲਪ ਹੋਏ। ਇਸ ਨਾਲ ਮੇਰੀ ਇਹੀ ਇੱਕ ਅਪੀਲ ਹੈ, ਜੇ ਆਪਾਂ ਘਰ ਦੇ ਵਿੱਚ ਜਿੰਨੇ ਵੀ ਸਿਕਿਉਰਿਟੀ ਸਿਸਟਮ ਇੰਸਟਾਲ ਕਰ ਸਕਦੇ ਹਾਂ, ਜਿਵੇਂ ਕਿ ਕੋਈ ਵੀ ਸੀਸੀਟੀਵੀ ਕੈਮਰੇਜ਼ ਹੈ, ਅਹ ਉਹਦੇ ਨਾਲ ਅਹ ਲੋਕ ਵੀ ਜਿਹੜੇ ਐਸੀ ਮਾੜੇ ਅਨਸਰ ਚੋਰੀ ਦੇ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹ ਆਪ ਵੀ ਰੁਕਦੇ ਨੇ। ਪ੍ਰੀਵੈਂਟਿਵ ਟਾਈਪ ਇਹ ਚੀਜ਼ ਹੁੰਦੀ ਹੈ ਤੇ ਪਲੱਸ ਜੇ ਕੇਸ ਕ੍ਰਾਈਮ ਹੋ ਵੀ ਜਾਂਦਾ ਹੈ ਤਾਂ ਕ੍ਰਾਈਮ ਡਿਟੈਕਸ਼ਨ ਦੇ ਵਿੱਚ ਬਹੁਤ ਹੈਲਪ ਹੁੰਦੀ ਹੈ। ਸੋ ਸਾਰੇ ਜੇ ਸੀਸੀਟੀਵੀ ਇੰਸਟਾਲ ਕਰ ਸਕਣ ਤਾਂ ਉਹਦੇ ਵਿੱਚ ਕਾਫੀ ਹੈਲਪ ਹੁੰਦੀ ਹੈ।
ਬਿਲਕੁਲ ਜੀ, ਧੰਨਵਾਦ ਡੀਐਸਪੀ ਮਾਮਲੇ ਦੇ ਵਿੱਚ ਜਦੋਂ ਇੱਕ ਪਰਿਵਾਰ ਵਿਆਹ ਸਮਾਗਮ ਦੇ ਵਿੱਚ ਜਾਂਦਾ, ਘਰ ਨੂੰ ਤਾਲਾ ਮਾਰ ਕੇ, ਤਾਂ ਇੱਕ ਘੰਟੇ।